ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਬੀਜ ਦਿੱਤੀ ਪਨੀਰੀ ਇੱਕ ਹਫ਼ਤੇ ਬਾਅਦ। ਉਹ ਪਹਿਲੀ ਪਨੀਰੀ ਬੀਜੀ ਸੀ ਆਪਾਂ ਸਤਾਰਾਂ ਤਰੀਕ ਨੂੰ ਤੇ ਆਹ ਅੱਜ ਹੋ ਗਈ ਚੌਵੀ ਤਰੀਕ। ਠੀਕ ਹੈ ਜੀ, ਇੱਕ ਹਫ਼ਤੇ ਦਾ ਗੈਪ ਪਾਤਾ। ਪੰਦਰਾਂ ਮਰਲੇ ਥਾਂ ਪਨੀਰੀ ਬੀਜਤੀ ਹੁਣ ਆਪਾਂ। ਇਹ ਸਾਰਾ ਪੀ ਆਰ ਇੱਕ ਸੌ ਛੱਬੀ ਹੈ ਜੀ। ਇੱਕ ਵੀ ਮੁੱਛਲ ਨਹੀਂ ਲਾਈ, ਦਾਣਾ ਨਹੀਂ ਬੀਜਿਆ ਐਤਕੀਂ ਆਪਾਂ। ਇਹਦਾ ਦੇਖਦੇ ਹਾਂ ਐਤਕੀਂ ਕੀ ਝਾੜ ਝੂੜ ਰਿਜ਼ਲਟ ਰਹਿੰਦਾ। ਰੇਟ ਸਰਕਾਰੀ ਚੌਵੀ ਸੌ ਪੰਜ ਕੁ ਰੁਪਏ ਹੋਣਾ ਹਰਿਆਣੇ 'ਚ, ਸਰਸਾ ਡਿਸਟ੍ਰਿਕਟ ਸਰਸਾ, ਤਹਿਸੀਲ Rania ਮੰਡੀ, ਜਿਹੜੀ ਮੁੱਛਲ ਦਾ ਗੜ੍ਹ ਆ। ਲਓ ਜੀ, ਪਨੀਰੀ ਪੂਰੀ ਹਰਿਆਈ ਮਾਰਦੀ, ਸਾਰੀ ਪਨੀਰੀ ਬਹੁਤ ਸੋਹਣੀ ਉੱਗੀ ਸਾਡੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦੋਂ ਆਪਾਂ ਪਹਿਲੋਂ ਪਨੀਰੀ ਬੀਜੀ ਸੀ ਤੇ ਉਦੋਂ ਪੱਛੋਂ ਚੱਲਦੀ ਸੀ, ਤੇ ਜਦੋਂ ਹੁਣ ਬੀਜੀ ਹੈ ਦੂਜੀ ਵਾਰੀ ਪਨੀਰੀ ਤੇ ਹੁਣ ਪੂਰਾ ਜ਼ੋਰਾਂ ਨਾਲ ਚੱਲਣ ਡਿਆ। ਉਹ ਦੇਖੋ ਜੀ, ਬਾਹਲੀ ਤੇਜ਼ ਹਵਾ ਚੱਲਦੀ ਹੈ। ਪੌਣੇ ਗਿਆਰਾਂ ਸਾਡੀ ਲਾਈਟ ਆ ਜਾਣੀ ਹੈ। ਲਓ ਜੀ, ਲੱਗੇ ਆਪਾਂ ਰੂੜੀ ਖਿਲਾਰਨ। ਅੱਜ ਵੀ ਅਸੀਂ ਦੋ ਜਣੇ ਆ, ਜਥੇਦਾਰ ਜੀ ਟਰੈਕਟਰ ਚਲਾ ਰਹੇ ਨੇ ਤੇ ਆਪਾਂ ਪਿੱਛੇ ਰੂੜੀ ਖਿਲਾਰ ਰਹੇ ਆ। ਪਤਲੀ ਪਤਲੀ ਖਿੱਲਰ ਗਈ ਰੂੜੀ ਸਾਡੀ ਕਹੀਆਂ ਨਾਲ। ਇੱਕ ਕਹੀ ਹੈ ਪਤਲੀ ਪਤਲੀ।